ਪਪੂਲਰ ਲੀਡਰ ਨੂੰ, ਮੋਦੀ ਜੀ ਨੂੰ ਦੇਖਣ। ਐਸੀ ਜਿਹੜੀ ਕੀਨਨੈਸ, ਐਸਾ ਜਿਹੜਾ ਕਰੇਜ਼ ਮੈਂ MGR ਜੀ ਲਈ ਵੀ ਨਹੀਂ ਦੇਖਿਆ, ਮੈਂ ਜੈਲਲਿਤਾ ਜੀ ਲਈ ਵੀ ਨਹੀਂ ਦੇਖਿਆ। ਹਾਲਾਂਕਿ ਉਹਨਾਂ 'ਚ ਇੱਕ ਕਰੇਜ਼ ਹੁੰਦਾ ਸੀਗਾ। ਹਾਂ,
ਤਾਮਿਲਨਾਡੂ ਦੇ ਵਿੱਚ ਜਾਂ ਸਾਊਥ ਦੇ ਵਿੱਚ ਕਿਸ ਤਰ੍ਹਾਂ ਦੇ ਤੁਹਾਡੀ ਰਿਪੋਰਟ ਨੇ ਕਿ ਜਿਵੇਂ 400 ਪਾਰ ਜੇ BJP ਨੇ ਟਾਰਗੇਟ ਦਿੱਤਾ ਹੈ ਤਾਂ ਸਾਊਥ ਦੇ ਵਿੱਚੋਂ ਕੁਝ BJP ਦੇ ਪੱਲੇ ਪਏਗਾ?
ਔਰ ਭਾਰੀ ਸੰਖਿਆ ਦੇ ਵਿੱਚ, ਅੱਛੇ ਨੰਬਰ ਦੇ ਵਿੱਚ ਤਾਮਿਲਨਾਡੂ ਦੇ ਵਿੱਚ BJP ਨੂੰ ਸੀਟਾਂ ਉੱਥੋਂ ਮਿਲਣਗੀਆਂ।
ਸ਼ਹਿਰਾਂ ਦੇ ਵਿੱਚ ਤੁਸੀਂ ਲਗਾਤਾਰ ਪਰਫਾਰਮ ਕਰ ਰਹੇ ਹੋ, ਤੁਸੀਂ ਖਡੂਰ ਸਾਹਿਬ ਦਾ ਵੀ ਜ਼ਿਕਰ ਕੀਤਾ, ਪਿੰਡਾਂ ਦੇ ਵਿੱਚ ਕੀ ਭਾਰਤੀ ਜਨਤਾ ਪਾਰਟੀ ਨੂੰ ਰਿਸਪੌਂਸ ਮਿਲ ਰਿਹਾ? ਪੰਜਾਬ ਦੇ ਵਿੱਚ ਪੋਲਿੰਗ ਚਾਹੇ ਲੋਕ ਸਭਾ ਚੋਣਾਂ ਦੀ ਅਖੀਰਲੇ ਗੇੜ ਦੇ ਵਿੱਚ ਹੋਣੀ ਹੈ, ਪਰ ਪੰਜਾਬ ਦੇ ਵਿੱਚ ਸਿਆਸੀ ਪਾਰਾ ਗਰਮ ਹੁੰਦਾ ਜਾ ਰਿਹਾ। ਜਿਵੇਂ ਜਿਵੇਂ ਪੰਜਾਬ ਦੇ ਵਿੱਚ ਗਰਮੀ ਵੱਧ ਰਹੀ ਹੈ, ਸਿਆਸੀ ਪਾਰਾ ਵੀ ਗਰਮ ਹੁੰਦਾ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਉੱਤੇ ਇਸ ਵਾਰ ਪੰਜਾਬ ਦੇ ਲੋਕਾਂ ਦੀ ਅੱਖ ਹੈ, ਸਾਰੀਆਂ ਸਿਆਸੀ ਪਾਰਟੀਆਂ ਦੀ ਅੱਖ ਹੈ, ਜਿਹੜੇ ਸਿਆਸਤ ਤੇ ਨਜ਼ਰ ਰੱਖਣ ਵਾਲੇ ਲੋਕ ਨੇ ਉਹਨਾਂ ਦੀ ਅੱਖ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਕਿਵੇਂ ਦਾ ਪਰਫਾਰਮ ਕਰੇਗੀ, ਕਿਉਂਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਪੰਜਾਬ ਦੇ ਵਿੱਚ ਆਪਣੇ ਦਮ ਦੇ ਉੱਤੇ ਬਿਨਾਂ ਅਲਾਇੰਸ ਦੇ ਉੱਤੋਂ ਚੋਣਾਂ ਲੜ ਰਹੀ। 13 ਲੋਕ ਸਭਾ ਚੋਣਾਂ ਦੇ ਉੱਤੇ ਟਾਰਗੇਟ ਭਾਵੇਂ 2027 ਨੂੰ ਮੰਨਿਆ ਜਾ ਰਿਹਾ, ਪਰ ਜਿਹੜਾ 2024 ਦੀ ਪਰਫਾਰਮੈਂਸ ਵੀ ਜਿਹੜੀ ਹੈ ਇਸ ਨੂੰ ਵੀ ਧਿਆਨ ਦੇ ਵਿੱਚ ਰੱਖਿਆ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦਾ ਲਗਾਤਾਰ ਕਈ ਥਾਵਾਂ ਤੇ ਵਿਰੋਧ ਵੀ ਹੋ ਰਿਹਾ ਹੈ। ਹੰਸਰਾਜ ਹੰਸ ਜੀ ਦਾ ਵੀ ਵਿਰੋਧ ਹੋਇਆ, ਤਰੁਣਜੀਤ ਸੰਧੂ ਹੋਣਾ ਦਾ ਵੀ ਵਿਰੋਧ ਹੋਇਆ, ਪਰਨੀਤ ਕੌਰ ਹੋਣਾ ਦਾ ਵੀ ਵਿਰੋਧ ਹੋਇਆ। ਤਾਂ ਇਸ ਵਿਰੋਧ ਦੇ ਵਿਚਾਲੇ ਭਾਰਤੀ ਜਨਤਾ ਪਾਰਟੀ ਕੀ ਆਪਣੀ ਗੱਲ ਲੋਕਾਂ ਦੇ ਵਿੱਚ ਪਹੁੰਚਾ ਪਾ ਰਹੀ ਹੈ ਜਾਂ ਇਸ ਦਾ ਕੋਈ ਨੁਕਸਾਨ ਜਾਂ ਫਾਇਦਾ ਹੋ ਰਿਹਾ? ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ, ਸਾਬਕਾ IAS ਅਧਿਕਾਰੀ, ਚੀਫ ਸੈਕਟਰੀ ਦੇ ਅਹੁਦੇ ਤੋਂ ਰਿਟਾਇਰ ਹੋਏ ਨੇ Jagmohan Singh Raju ਜੀ, ਜਨਰਲ ਸੈਕਟਰੀ ਨੇ ਆਰਗੇਨਾਈਜੇਸ਼ਨ ਦੇ। ਤਾਂ ਗੱਲਬਾਤ ਕਰਦੇ। ਰਾਜੂ ਜੀ, ਕਿਵੇਂ ਦਾ ਤੁਹਾਨੂੰ ਲੋਕਾਂ ਦੇ ਵਿੱਚ ਰਿਸਪੌਂਸ ਮਿਲ ਰਿਹਾ ਹੈ? ਚੋਣ ਪ੍ਰਚਾਰ ਲਗਾਤਾਰ ਤੁਸੀਂ ਅੰਮ੍ਰਿਤਸਰ ਵੀ ਦੇਖ ਰਹੇ ਹੋ, ਜਲੰਧਰ ਵੀ ਜਾ ਰਹੇ ਹੋ, ਦੋਵੇਂ ਮੇਨ ਸੀਟਾਂ ਨੇ, ਤਾਂ ਕਿਵੇਂ ਦਾ ਲੋਕਾਂ ਦਾ ਰੁਝਾਨ ਤੁਹਾਨੂੰ ਦੇਖਣ?
ਵੈਸੇ ਗਗਨ ਜੀ, ਖਡੂਰ ਸਾਹਿਬ ਵੀ ਮੈਂ ਹੀ ਦੇਖ ਰਿਹਾ, ਉਹ ਵੀ ਸੇਵਾ ਪਾਰਟੀ ਨੇ ਮੇਰੇ ਤੇ ਲਾਈ ਹੈ। ਔਰ ਜਿੱਥੇ ਵੀ ਅਸੀਂ ਜਾਂਦੇ ਹਾਂ, ਭਾਵੇਂ ਸ਼ਹਿਰ 'ਚ ਹੋਈਏ, ਭਾਵੇਂ ਦਿਹਾਤ 'ਚ ਹੋਈਏ, ਭਾਵੇਂ ਜਲੰਧਰ ਹੋਵੇ, ਭਾਵੇਂ ਅੰਮ੍ਰਿਤਸਰ ਹੋਵੇ, ਇਸ ਤਰ੍ਹਾਂ ਜਾਪਦਾ ਹੈ ਕਿ ਪੰਜਾਬ ਦੇ ਜਨਤਾ ਨੇ, ਪੰਜਾਬ ਦੇ ਲੋਕਾਂ ਨੇ, ਕਿਸਾਨਾਂ ਨੇ, ਮਹਿਲਾਵਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ ਇਸ ਵਾਰ ਮਨ ਬਣਾ ਲਿਆ ਕਿ ਉਹਨਾਂ ਨੇ ਮੋਦੀ ਜੀ ਨੂੰ ਫਿਰ ਤੋਂ ਪ੍ਰਧਾਨ ਮੰਤਰੀ ਬਣਾ ਕੇ ਪੰਜਾਬ ਤੋਂ ਜਿੱਥੇ BJP ਦੇ ਇੱਕ ਤਰੀਕੇ ਦਾ ਵਾਂਝਾ ਰਹਿ ਗਏ ਸੀ, ਉਸ ਨੂੰ ਇਸ ਵਾਰ 100% ਪੂਰਾ ਕਰਨ ਵਾਲੇ ਨੇ। ਸਾਨੂੰ ਸਾਰੇ ਪਾਸਿਓਂ 13 ਦੇ 13 ਸੀਟਾਂ 'ਚ ਜ਼ੋਰਦਾਰ ਸਪੋਰਟ ਲੋਕਾਂ ਦੀ ਮਿਲ ਰਹੀ ਹੈ। ਅੰਮ੍ਰਿਤਸਰ ਦਾ ਜੇ ਆਪਾਂ ਕਹੀਏ ਤਾਂ ਮੈਨੂੰ ਖਾਸ ਕਰਕੇ ਹੈ ਕਿ ਗੁਰੂ ਰਾਮਦਾਸ ਜੀ ਮਹਾਰਾਜ ਦੀ ਜਿਹੜੀ ਬਖਸ਼ਿਸ਼ ਹੈ, ਇਸ ਵਾਰ ਫੁੱਲ ਦੇ ਉੱਤੇ ਇਸ ਵਾਰ BJP ਦੇ ਇਸ ਵਾਰ ਸਰਦਾਰ ਤਰਨਜੀਤ ਸਿੰਘ ਸੰਧੂ, ਜੋ ਕਿ ਸਾਡੀ ਪਾਰਟੀ ਦੇ ਇੱਥੋਂ ਨੋਮੀਨੀ ਨੇ, ਸਾਡੇ ਕੈਂਡੀਡੇਟ ਨੇ, ਉਹਨਾਂ ਨੂੰ ਪੂਰੀ ਦੀ ਪੂਰੀ ਸਪੋਰਟ ਲੋਕਾਂ ਨੇ ਦੇਣ ਦਾ ਵਾਅਦਾ ਕਰ ਲਿਆ ਹੈ ਸੀ। ਤੁਸੀਂ ਕਿਸਾਨਾਂ ਦੀ ਗੱਲ ਕੀਤੀ ਸੀ। ਕਿਸਾਨਾਂ ਦਾ ਦੇਖੋ, ਇੱਕ ਸਮਝਣ ਵਾਲੀ ਗੱਲ ਹੈ ਕਿ ਮੈਂ ਖੁਦ ਹੈਰਾਨ ਹਾਂ ਕਿ 23 ਲੱਖ ਜਿਹੜੇ ਕਿਸਾਨ ਨੇ ਪੰਜਾਬ ਦੇ, ਉਹ ਪ੍ਰਧਾਨ ਮੰਤਰੀ ਕਿਸਾਨ ਜਿਹੜੀ ਨਿਧੀ ਸਮਾਨ ਨਿਧੀ ਸਕੀਮ ਹੈ, ਜਿਹਦੇ ਵਿੱਚ ਆਪਾਂ ਨੂੰ 6000 ਰੁਪਇਆ ਹਰ ਸਾਲ ਕਿਸਾਨਾਂ ਨੂੰ ਮਿਲਦਾ ਹੈ, ਉਹਦੇ ਵਿੱਚ 23 ਲੱਖ ਦੀ ਜਗ੍ਹਾ ਕੇਵਲ 8 ਲੱਖ ਹੀ ਕਿਸਾਨਾਂ ਨੂੰ ਉਹ ਫਾਇਦਾ ਪਹੁੰਚ ਰਿਹਾ ਹੈ, ਕਿਉਂਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ, ਆਪ ਦੀ ਸਰਕਾਰ ਨੇ ਜਿਹੜੀਆਂ ਬੇਸਿਕ ਫਾਰਮੈਲਿਟੀਜ਼ ਨੇ ਉਹ ਪੂਰੀਆਂ ਨਹੀਂ ਕੀਤੀਆਂ। ਤੇ ਜੇ ਕੋਈ ਐਂਟੀ ਕਿਸਾਨ ਸਰਕਾਰ ਹੈ, ਉਹ ਆਪ ਸਰਕਾਰ ਪੰਜਾਬ ਦੀ ਹੈ। ਉਹਦੇ ਵਿੱਚੋਂ ਘੱਟੋ ਘੱਟ ਇੱਕ ਵੱਡਾ ਜਿਹੜਾ ਸੰਖਿਆ ਹੈ, ਉਹਦੇ 'ਚ ਤਾਂ ਕੁਝ ਵੀ ਨਹੀਂ ਸੀ ਕਰਨਾ, ਸਿਰਫ ਆਪਣੀ ਜਿਹੜੀ ਨੋ your customer KYC ਹੁੰਦੀ ਹੈ ਕਿ ਆਪਣਾ ਫੋਨ ਨੰਬਰ, ਆਧਾਰ ਨੰਬਰ ਪਾਉਣਾ ਹੈ ਔਰ ਇਲੈਕਟ੍ਰੋਨਿਕਲੀ ਉੱਥੇ ਰਜਿਸਟਰ ਕਰਵਾਉਣਾ ਹੈ, ਉਹ ਤੱਕ ਵੀ ਭਗਵੰਤ ਮਾਨ ਜੀ, ਜਿਹੜੇ ਬੜੇ ਆਪਣੇ ਆਪ ਨੂੰ ਕਿਸਾਨਾਂ ਦੇ ਮਸੀਹਾ ਸਮਝਦੇ ਨੇ, ਐਡੀ ਛੋਟੀ ਗੱਲ ਵੀ ਨਹੀਂ ਕਰ ਸਕੇ, ਜਿਹਦੇ ਨਾਲ ਜਿਹੜੇ ਵਿਚਾਰੇ ਗਰੀਬ ਕਿਸਾਨ ਨੇ, ਮਾਰਜਨਲ ਕਿਸਾਨ ਨੇ, ਛੋਟੇ ਕਿਸਾਨ ਨੇ, ਉਹ ਇਸ ਸਕੀਮ ਤੋਂ ਵਾਂਝੇ ਰਹਿ ਗਏ ਨੇ ਜੀ।
ਰਾਜੂ ਜੀ, ਕਿਸਾਨਾਂ ਬਾਰੇ ਡਿਟੇਲ ਮੈਂ ਤੁਹਾਡੇ ਕੋਲ ਥੋੜਾ ਬਾਅਦ ਦੇ ਵਿੱਚ ਹੋਰ ਸਵਾਲ ਕਰੂੰਗਾ, ਬਟ BJP the first phase ਦੇ ਵਿੱਚ ਚੋਣਾਂ ਹੋ ਗਈਆਂ, ਸੈਕੰਡ ਫੇਜ਼ ਵੀ ਪਰਸੋਂ ਹੋ ਜਾਏਗਾ ਜੀ। ਮੈਂ ਥੋੜਾ ਜਿਹਾ ਤੁਹਾਡੇ ਕੋਲ ਇਹ ਵੀ ਜਾਣਨਾ ਚਾਹੁੰਦਾ ਕਿ BJP ਨੂੰ ਜੇ ਪੰਜਾਬ ਦੇ ਵਿੱਚ ਕਮਜ਼ੋਰ ਮੰਨਿਆ ਜਾਂਦਾ ਤਾਂ ਸਾਊਥ ਦੇ ਵਿੱਚ ਵੀ ਕਮਜ਼ੋਰ ਮੰਨਿਆ ਜਾਂਦਾ ਥੋੜਾ ਜਿਹਾ, ਕਿਉਂਕਿ ਤੁਹਾਡੇ ਉਧਰ ਲਿੰਕ ਬੜੇ ਨੇ, ਤੁਸੀਂ ਸਰਵਿਸ ਬਹੁਤ ਕੀਤੀ ਹੈ। ਤਾਮਿਲਨਾਡੂ ਦੇ ਵਿੱਚ ਜਾਂ ਸਾਊਥ ਦੇ ਵਿੱਚ ਕਿਸ ਤਰ੍ਹਾਂ ਦੀ ਤੁਹਾਡੀ ਰਿਪੋਰਟ ਨੇ ਕਿ ਜਿਵੇਂ 400 ਪਾਰ ਜੇ BJP ਨੇ ਟਾਰਗੇਟ ਦਿੱਤਾ ਹੈ ਤਾਂ ਸਾਊਥ ਦੇ ਵਿੱਚੋਂ ਕੁਝ BJP ਦੇ ਪੱਲੇ ਪਏਗਾ ਜਾਂ BJP ਨੂੰ ਕੋਈ ਪਾਉਣਗੇ? ਕਿਵੇਂ ਦੇ ਉੱਥੇ ਤੁਹਾਨੂੰ ਅਧਿਕਾਰੀ ਵੀ ਦੱਸਦੇ ਹੋਣਗੇ, ਤੁਹਾਡੇ ਬੈਚਮੇਟ ਨੇ, ਤੁਹਾਡੇ ਜੂਨੀਅਰ ਨੇ, ਉਧਰ ਦਾ ਕਿਵੇਂ ਦਾ ਰਿਸਪੌਂਸ ਕੋਈ ਜੇ ਸਾਡੇ ਨਾਲ ਸ਼ੇਅਰ ਕਰ ਸਕੋ?
ਦੇਖੋ, ਤੁਸੀਂ ਹਰ ਵਾਰੀ ਮੈਨੂੰ ਜ਼ਰੂਰ ਤਾਮਿਲਨਾਡੂ ਔਰ ਪੰਜਾਬ ਦਾ ਪੁੱਛਦੇ ਹੋ ਤੇ ਕਈ ਵਾਰੀ ਚੰਗਾ ਵੀ ਲੱਗਦਾ, ਕਿਉਂਕਿ ਪੰਜਾਬ ਤੋਂ ਹੀ ਜਾ ਕੇ ਮੈਂ ਉੱਥੇ ਸਰਵਿਸ ਕੀਤੀ, ਸੇਵਾ ਕੀਤੀ ਹੈ।
ਜੀ, ਉੱਥੇ ਸੇਵਾ ਕੀਤੀ।
ਤੇ ਜਿਸ ਤਰੀਕੇ ਨਾਲ ਰੈਲੀਆਂ ਪ੍ਰਧਾਨ ਮੰਤਰੀ ਜੀ ਦੀਆਂ ਹੋਈਆਂ, ਜਿੱਥੇ 5-5, 10-10 ਲੱਖ ਆਦਮੀ ਉਹ ਤੁਹਾਨੂੰ ਦੇਖਣ ਆਏ, ਹਾਲੇ ਕਿ ਪ੍ਰਧਾਨ ਮੰਤਰੀ ਜੀ ਮੋਦੀ ਜੀ ਹਿੰਦੀ 'ਚ ਗੱਲ ਕਰਦੇ ਨੇ ਔਰ ਉੱਥੇ ਤਾਮਿਲ ਭਾਸ਼ਾ ਚੱਲਦੀ ਹੈ ਔਰ ਹਿੰਦੀ ਜ਼ਿਆਦਾ ਅੰਡਰਸਟੈਂਡਿੰਗ ਨਹੀਂ ਹੈ, ਤਾਂ ਵੀ ਇੰਨੇ ਲੋਕੀ ਸਿਰਫ ਕਿ ਆਪਣੇ ਇੱਕ ਪਪੂਲਰ ਲੀਡਰ ਨੂੰ, ਮੋਦੀ ਜੀ ਨੂੰ ਦੇਖਣ। ਐਸੀ ਜਿਹੜੀ ਕੀਨਨੈਸ, ਐਸਾ ਜਿਹੜਾ ਕਰੇਜ਼ ਮੈਂ MGR ਜੀ ਲਈ ਵੀ ਨਹੀਂ ਦੇਖਿਆ, ਮੈਂ ਜੈ ਲਲਿਤਾ ਜੀ ਲਈ ਵੀ ਨਹੀਂ ਦੇਖਿਆ, ਹਾਲਾਂਕਿ ਉਹਨਾਂ 'ਚ ਇੱਕ ਕਰੇਜ਼ ਹੁੰਦਾ ਸੀਗਾ। ਹਾਂ, ਸੋ ਉਹੋ ਜਿਹੇ ਕਰੇਜ਼ ਤੋਂ ਮੈਨੂੰ ਲੱਗਦਾ ਦੁੱਗਣਾ ਤਿੱਗਣਾ ਕਰੇਜ਼ ਅੱਜ ਮੋਦੀ ਜੀ ਦਾ ਉੱਥੇ ਹੈ ਔਰ ਭਾਰੀ ਸੰਖਿਆ ਦੇ ਵਿੱਚ, ਅੱਛੇ ਨੰਬਰਸ ਦੇ ਵਿੱਚ ਤਾਮਿਲਨਾਡੂ ਦੇ ਵਿੱਚ BJP ਨੂੰ ਸੀਟਾਂ ਉੱਥੋਂ ਮਿਲਣਗੀਆਂ। 39 ਸੀਟਾਂ ਹੁੰਦੀਆਂ ਉੱਥੇ, ਇੱਕ ਪੌਂਡੀਚੇਰੀ ਮਿਲਾ ਕੇ 40 ਹੁੰਦੀਆਂ, ਪਰ 39 ਦੇ ਵਿੱਚ ਸਾਨੂੰ ਅੱਛੀ ਇਸ ਵਾਰ ਸੀਟਾਂ ਮਿਲਣ ਦੀ ਬਹੁਤ ਬਹੁਤ ਭਰੋਸਾ ਹੈ ਜੀ।
ਰਾਜੂ ਜੀ, ਪੰਜਾਬ ਦੇ ਪਰਸਪੈਕਟਿਵ ਦੀ ਗੱਲ ਕੀਤੀ ਜਾਵੇ ਤਾਂ ਸ਼ਹਿਰਾਂ ਦੇ ਵਿੱਚ ਤੁਸੀਂ ਲਗਾਤਾਰ ਪਰਫਾਰਮ ਕਰ ਰਹੇ ਹੋ। ਤੁਸੀਂ ਖਡੂਰ ਸਾਹਿਬ ਦਾ ਵੀ ਜ਼ਿਕਰ ਕੀਤਾ, ਪਿੰਡਾਂ ਦੇ ਵਿੱਚ ਕੀ ਭਾਰਤੀ ਜਨਤਾ ਪਾਰਟੀ ਨੂੰ ਰਿਸਪੌਂਸ ਮਿਲ ਰਿਹਾ? ਮੈਂ ਤੁਹਾਨੂੰ ਇਹ ਸਵਾਲ ਪਿਛਲੀ ਵਾਰੀ ਵੀ ਕੀਤਾ ਸੀ, ਕਿਉਂਕਿ ਲਗਾਤਾਰ ਤੁਸੀਂ ਲੋਕਾਂ 'ਚ ਜਾ ਰਹੇ ਹੋ। ਕੈਂਡੀਡੇਟ ਵੀ ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਜੀ ਹੁਣ ਤੇ ਆ ਗਏ ਨੇ, ਸਾਬਕਾ ਵਿਧਾਇਕ ਵੀ ਨੇ, ਪਰ ਪਿੰਡਾਂ ਦੇ ਵਿੱਚ ਵੀ ਜਿਹੜੇ ਕਸਬੇ ਟਾਈਪ ਨੇ ਉਹਨਾਂ ਦੇ ਵਿੱਚ ਵੀ BJP ਦੇ ਕੁਝ ਤੁਹਾਨੂੰ ਪੁਰਾਣੇ ਸੰਘ ਨਾਲ ਜੁੜੇ ਲੋਕ ਮਿਲ ਜਾਣਗੇ, ਪਰ ਜਿਹੜੇ ਨਰੋਲ ਪਿੰਡਾਂ ਦੇ ਵਿੱਚ ਨੇ, ਕਿਉਂਕਿ ਕਿਸਾਨੀ ਅੰਦੋਲਨ ਤੋਂ ਬਾਅਦ ਪਹਿਲਾਂ ਸ਼ਾਇਦ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਨਹੀਂ ਸੀ ਮਿਲਦਾ, ਪਰ ਹੁਣ ਪਿੰਡਾਂ ਦੇ ਵਿੱਚੋਂ ਵੀ ਲੱਭਣਾ ਮੁਸ਼ਕਲ ਹੈ, ਤਾਂ ਉੱਥੇ ਪਿੰਡਾਂ 'ਚ ਰਿਸਪੌਂਸ ਕਿਵੇਂ ਹੈ?
ਦੇਖੋ, ਜੇ ਤੁਸੀਂ ਨਸ਼ੇ ਦੇਖੋ ਤਾਂ ਸ਼ਹਿਰਾਂ ਤੋਂ ਨਾ ਜ਼ਿਆਦਾ ਪਿੰਡਾਂ 'ਚ ਨੇ। ਜੇ ਤੁਸੀਂ ਬਜ਼ੁਰਗਾਂ ਨੂੰ ਦੇਖੋ ਜਿਹੜੇ ਬੜੀ ਹੀ ਬੁਰੇ ਹਾਲ 'ਚ ਨੇ, ਕਿਉਂਕਿ ਉਹਨਾਂ ਦੇ ਬੱਚੇ ਬਾਹਰ ਚਲੇ ਗਏ ਨੇ, ਉਹ ਆਪ ਇਕੱਲੇ ਉੱਥੇ ਰਹਿ ਗਏ ਨੇ। ਜੇ ਤੁਸੀਂ ਬੇਰੁਜ਼ਗਾਰੀ ਦੇਖੋ, ਜੇ ਤੁਸੀਂ ਹੈਲਥ ਫੈਸਿਲਿਟੀਜ਼ ਦੇਖੋ, ਜੇ ਤੁਸੀਂ ਸਕੂਲਾਂ ਦੇ ਹਾਲ ਦੇਖੋ, ਤਾਂ ਸਭ ਤੋਂ ਜ਼ਿਆਦਾ ਜਿਹੜੀਆਂ ਪ੍ਰੋਬਲਮਸ ਨੇ ਉਹ ਪਿੰਡਾਂ 'ਚ ਜ਼ਿਆਦਾ ਨੇ ਔਰ ਸ਼ਹਿਰਾਂ 'ਚ ਕੰਪੈਰੀਟਿਵਲੀ ਘੱਟ ਨੇ। ਅਤੇ ਜਿਹੜਾ ਦੁੱਖ ਇਹ ਆਪਣੇ ਪਿੰਡਾਂ ਦੇ ਵਿੱਚ ਸਾਡੇ ਭੈਣ ਭਰਾ ਪਿੰਡਾਂ 'ਚ ਸਹਿ ਰਹੇ ਨੇ, ਉਹਦਾ ਜ਼ਿੰਮੇਵਾਰੀ ਪੂਰੀ ਦੀ ਪੂਰੀ ਭਗਵੰਤ ਮਾਨ ਜੀ ਦੇ ਉੱਤੇ ਹੈ। ਔਰ ਇਸ ਲਈ ਕਿਉਂਕਿ ਜਿਹੜੀਆਂ ਮੋਦੀ ਜੀ ਦੀਆਂ ਸਕੀਮਾਂ ਨੇ, ਇਹ ਭਗਵੰਤ ਮਾਨ ਜੀ ਰਾਜਨੀਤੀ ਕਰਕੇ ਉਹਨਾਂ ਤੱਕ ਪਹੁੰਚਣ ਨਹੀਂ ਦਿੰਦੇ। ਜੇ ਮੋਦੀ ਜੀ ਕਹਿੰਦੇ ਜੀ 15 ਕਿਲੋ ਕਣਕ ਹਰ ਗਰੀਬ ਨੂੰ ਮਿਲਣੀ ਚਾਹੀਦੀ ਹੈ ਕੁਆਟਰਲੀ, 3 ਮਹੀਨਿਆਂ ਦੇ ਵਿੱਚ, ਤੇ ਉਹ ਮੈਂ ਜਾ ਜਾ ਕੇ ਜਗ੍ਹਾ ਜਗ੍ਹਾ ਪੁੱਛਿਆ, ਉਹ ਕਹਿੰਦੇ ਜੀ ਜਾਂ ਤਾਂ ਸਾਡੇ ਰਾਸ਼ਨ ਕਾਰਡ ਹੀ ਕੱਟ ਦਿੱਤੇ ਗਏ ਨੇ ਜਾਂ ਫਿਰ ਸਾਨੂੰ 15 ਕਿਲੋ ਦੀ ਜਗ੍ਹਾ ਕੇਵਲ 9 ਜਾਂ 10 ਕਿਲੋ ਹੀ ਮਿਲਦੀ ਪਈ ਹੈ। ਜੇ ਉਹਨਾਂ ਨੂੰ ਇਹ ਪੁੱਛੀਏ ਕਿ ਤੁਹਾਡੇ ਨੀਲੇ ਕਾਰਡ ਬਣ ਗਏ, ਕਹਿੰਦੇ ਜੀ ਬਣੇ ਹੋਏ ਸੀ, ਬਾਅਦ 'ਚ ਕੱਟ ਤੇ। ਜੇ ਉਹਨਾਂ ਨੂੰ ਇਹ ਪੁੱਛੀਏ ਕਿ ਜੀ ਤੁਹਾਨੂੰ ਇਹਦਾ ਹੈਲਥ ਕਾਰਡ ਆ, ਜਿਹਨੂੰ ਆਪਾਂ ਆਯੁਸ਼ਮਾਨ ਕਾਰਡ ਕਹਿੰਦੇ ਹਾਂ, ਉਹ ਤੁਹਾਡੇ ਕੋਲ ਹੈਗਾ? ਕਹਿੰਦੇ ਨਹੀਂ ਜੀ, ਉਹ ਵੀ ਨਹੀਂ ਬਣਨ ਦਿੰਦੇ। ਤੁਸੀਂ ਦੇਖੋ, ਮਤਲਬ ਟੋਟਲ ਜੇ ਦੇਖੀਏ ਤਾਂ ਭਗਵੰਤ ਮਾਨ ਜੀ ਇੱਕ ਐਂਟੀ ਪੀਪਲ, ਲੋਕਾਂ ਦੇ ਹਿੱਤ ਦੇ ਖਿਲਾਫ ਕੰਮ ਕਰ ਰਹੇ ਨੇ, ਸਿਰਫ ਇੱਕ ਰਾਜਨੀਤਿਕ ਐਂਗਲ ਤੋਂ ਕਿ ਕਿਤੇ ਮੋਦੀ ਜੀ ਦੇ ਕ੍ਰੈਡਿਟ ਨਾ ਮਿਲ ਜਾਏ, ਇਸ ਲਈ ਉਹਨਾਂ ਦੀਆਂ ਸਕੀਮਾਂ ਅਸੀਂ ਥੱਲੇ ਤੱਕ ਨਹੀਂ ਪਹੁੰਚਣ ਦੇਣੀਆਂ। ਇਸ ਲਈ ਮੈਂ ਦੇਖ ਰਿਹਾ ਕਿ ਆਲਮੋਸਟ ਇੱਕ ਬਗਾਵਤ ਦੀ ਤਰ੍ਹਾਂ, ਆਲਮੋਸਟ ਇੱਕ ਪੂਰਾ ਜਿਹੜਾ ਪਿੰਡਾਂ ਦੇ ਵਿੱਚ ਲੋਕਾਂ ਨੇ ਭਗਵੰਤ ਮਾਨ ਔਰ ਝਾੜੂ ਔਰ ਆਪ ਦੇ ਖਿਲਾਫ ਐਡਾ ਵੱਡਾ ਮਨ ਦੇ ਵਿੱਚ ਨਿਰਣੇ ਔਰ ਡਿਸੀਜਨ ਲੈ ਲਿਆ ਕਿ ਜੀ ਇਸ ਵਾਰ ਜੇ ਵੋਟ ਦੇਣੀ ਹੈ ਤਾਂ BJP ਨੂੰ ਹੀ ਦੇਣੀ ਹੈ।
ਤੁਹਾਨੂੰ ਕਿਵੇਂ ਲੱਗਦਾ ਸਰ, ਮੈਂ ਇਹਦੇ ਵਿੱਚ ਵੀ ਸਪਲੀਮੈਂਟਰੀ ਸਵਾਲ ਜੋੜਦਾ ਕਿ ਠੀਕ ਹੈ, ਤੁਸੀਂ ਕਿਹਾ ਲੋਕਾਂ ਨੇ ਸਰਕਾਰ ਦੇ ਖਿਲਾਫ ਮਨ ਬਣਾ ਲਿਆ, ਪਰ ਕੀ ਉਹ BJP ਨੂੰ ਹੀ ਪਾਉਣਗੇ? ਕਿਉਂਕਿ ਉਹਨਾਂ ਕੋਲ ਅਕਾਲੀ ਦਲ ਵੀ ਹੈ ਆ ਔਰ ਅਕਾਲੀ ਦਲ ਨੇ ਡਿਲੀਵਰ ਵੀ ਉਹਨਾਂ ਦੇ ਜੋ ਕਹਿੰਦੇ ਕੀਤਾ ਹੈ, congress ਵੀ ਹੈ ਆ, ਕਿ ਕੀ ਉਹ BJP ਨੂੰ ਹੀ ਵੋਟ ਪਾਉਣਗੇ?
ਦੇਖੋ, ਮੈਂ ਤੁਹਾਨੂੰ ਇੱਕ ਟੈਕਨੀਕਲ ਜਵਾਬ ਦੇਣਾ ਚਾਹੁੰਦਾ
ਜੀ ਪਲੀਜ਼।
ਔਰ ਆਪ ਦੇ ਮਾਧਿਅਮ ਤੋਂ ਆਪਣੇ ਵੀਰਾਂ ਨੂੰ, ਭੈਣਾਂ ਨੂੰ ਇਹ ਪੁੱਛਣਾ ਚਾਹਾਂਗਾ ਕਿ ਇਹ ਤਾਂ ਸਾਰੇ ਮੰਨਦੇ ਨੇ ਕਿ ਭਾਰਤ ਸਰਕਾਰ, delhi ਦੀ ਸਰਕਾਰ ਉਹ ਮੋਦੀ ਜੀ ਦੀ ਆ ਰਹੀ ਹੈ, ਇਹ ਸਾਰੇ ਮੰਨਦੇ ਨੇ, ਇਹਦੇ ਵਿੱਚ ਕੋਈ ਸ਼ੱਕ ਦੀ ਗੱਲ ਨਹੀਂ ਹੈ। ਕੋਈ ਕਹਿੰਦੇ 2 ਸੀਟਾਂ ਘੱਟ ਆਉਣਗੀਆਂ, ਅਸੀਂ ਕਹਿੰਦੇ 400 ਪਾਰ ਕਰਾਂਗੇ। ਮੈਂ ਇਹ ਸਵਾਲ ਕਰਨਾ ਚਾਹ ਰਿਹਾ ਕਿ ਜੇ ਤੁਸੀਂ ਵੀ ਅਕਾਲੀ ਦਲ ਦਾ MP ਬਣਾਉਂਦੇ ਹੋ, ਤੁਹਾਡਾ ਕੀ ਕੰਮ ਉਹ ਸਵਾਰ ਸਕਦਾ ਹੈ ਜੇ ਮੋਦੀ ਸਰਕਾਰ ਉੱਤੇ ਬਣ ਕੇ ਆ ਰਹੀ ਹੈ? ਜੇ congress ਤੇ ਪਿਛਲੀ ਵਾਰੀ 50 MP total ਬਣੇ ਸੀਗੇ, ਇਸ ਵਾਰੀ ਮੈਨੂੰ ਲੱਗਦਾ 20 ਵੀ ਨਹੀਂ ਬਣਨੇ। ਉਹਨਾਂ ਨੇ ਜਾ ਕੇ delhi ਕੀ ਤੁਹਾਡਾ ਸਵਾਰ ਦੇਣਾ? ਮੈਂ ਇਹ ਪੁੱਛਣਾ ਚਾਹੁੰਦਾ ਕਿ ਆਪ ਦਾ ਜੇ ਤੁਸੀਂ MP ਬਣਾਉਂਦੇ ਹੋ ਤੇ ਜਾ ਕੇ ਕੀ ਉਹ ਇੱਕ ਤੁਹਾਨੂੰ ਪਾਸਪੋਰਟ ਵੀ ਬਣਵਾ ਸਕਦਾ ਹੈ? ਕਿ ਉਹ ਤੁਹਾਨੂੰ ਕਿਸੇ ਵੀ ਤਰੀਕੇ ਦੀ ਮਦਦ ਜਿਹੜੀ ਭਾਰਤ ਸਰਕਾਰ ਤੋਂ ਚਾਹੀਦੀ ਕਰਵਾ ਸਕਦਾ ਹੈ? ਆਪਣੀ ਵੋਟ ਖਰਾਬ ਨਹੀਂ ਉਹ ਕਰਨਾ।
ਨਹੀਂ, BJP ਦਾ ਜੇ ਆਪ ਦਾ MP ਜਾਏਗਾ ਤਾਂ ਕੋਈ ਕੰਮ ਲੈ ਕੇ ਤੇ ਨਹੀਂ ਮਨਾ ਕਰ ਦੇਣਗੇ, ਨਹੀਂ ਕਰਨਗੇ?
ਇਹ ਗੱਲ ਮਨਾ ਕਰਨ ਦੀ ਨਹੀਂ ਹੁੰਦੀ ਕਿ MP ਉਹ ਤੇ ਜਾਏਗਾ, ਗੱਲ ਤਾਂ ਇਹ ਹੁੰਦੀ ਹੈ ਕਿ ਜੇ ਸਰਕਾਰ ਦੇ ਵਿੱਚ ਤੁਸੀਂ ਹਿੱਸੇਦਾਰ ਹੋ ਤੇ ਉਹਦਾ ਇੱਕ ਅਲੱਗ ਇੰਪੈਕਟ ਹੁੰਦਾ ਹੈ, ਜੇ ਤੁਸੀਂ ਇੱਕ ਆਪੋਜੀਸ਼ਨ 'ਚ ਬੈਠੇ ਹੋ ਉਹਦਾ ਇੱਕ ਅਲੱਗ ਇੰਪੈਕਟ ਹੁੰਦਾ ਹੈ। ਤੇ ਇਸ ਲਈ ਕੋਈ ਵੀ ਹੋਏ ਕਿ ਜਿਹੜਾ ਸੱਤਾ ਦੇ ਵਿੱਚ ਹੈ, ਜਿਹੜੀ ਪਾਵਰ 'ਚ ਪਾਰਟੀ ਹੈ, ਉਹ ਜ਼ਿਆਦਾ ਡਿਲੀਵਰ ਕਰੇਗੀ।
ਉਹ ਡਿਲੀਵਰ ਜ਼ਿਆਦਾ ਕਰ।
ਇਹ ਇੱਕ ਐਕਸੈਪਟਡ ਨੋਰਮ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਅਸੀਂ ਜਿਹੜੀ ਆਪਣੀ ਵੋਟ 1 ਜੂਨ ਨੂੰ ਪਾਣੀ ਹੈ, ਮੈਂ ਸਾਰੇ ਆਪਣੇ ਭੈਣਾਂ ਭਰਾਵਾਂ ਬਜ਼ੁਰਗਾਂ ਨੂੰ ਅਪੀਲ ਕਰਾਂਗਾ, ਸੋਚ ਕੇ ਜ਼ਰੂਰ ਪਾਇਓ ਕਿ ਵੇਸਟ ਨਹੀਂ ਕਰਨੀ, ਕਿ ਤੁਸੀਂ ਕਿਸੇ ਹੋਰ ਨੂੰ ਪਾ ਦੋਗੇ ਉਹ ਵੇਸਟ ਹੋਏਗੀ। ਔਰ ਇਹ ਮੇਰੇ ਕਹਿਣ ਤੋਂ ਜ਼ਿਆਦਾ ਲੋਕੀ ਖੁਦ ਜਾਣਦੇ ਨੇ ਕਿ ਜੇ BJP ਨੂੰ ਅਸੀਂ ਵੋਟ ਨਹੀਂ ਪਾਉਂਦੇ, ਸਾਡੀ ਵੋਟ ਵੇਸਟਡ ਹੀ ਰਹਿੰਦੀ ਹੈ, ਕਿਉਂਕਿ ਉਹੀ MP ਮੁੜ ਖਿੜ ਜਾ ਕੇ ਮਿੰਨਤਾਂ BJP ਦੇ ਮਿਨਿਸਟਰਾਂ ਨੂੰ ਹੀ ਜਾ ਕੇ ਕਰਨੀਆਂ ਪੈਂਦੀਆਂ ਨੇ। ਇਸ ਤੋਂ ਚੰਗਾ ਕਿਉਂ ਨਹੀਂ ਸਿੱਧਾ BJP ਦੀ MP ਹੀ ਤੁਸੀਂ ਬਣਾਓ।
ਰਾਜੂ ਜੀ, ਐਜ਼ ਏ ਆਫੀਸਰ ਤੁਸੀਂ ਤਾਂ ਖੈਰ ਲੋਕਾਂ ਦੇ ਵਿੱਚ ਬਹੁਤ ਛੇਤੀ ਘੁਲ ਮਿਲ ਗਏ ਸੀ, ਜਿਵੇਂ ਸੰਧੂ ਸਾਹਿਬ ਵੀ ਆਏ, ਇਸ ਤੋਂ ਪਹਿਲਾਂ ਪੁਰੀ ਸਾਹਿਬ ਵੀ ਸੀਗੇ। ਜਿਹੜਾ ਵਰਕਰ ਹੁੰਦਾ, ਵਰਕਰ ਨੂੰ ਟਿਕਟ ਮਿਲਦੀ ਹੈ। ਜਿਵੇਂ ਅਸੀਂ ਹੁਣ ਗੁਰਦਾਸਪੁਰ ਕਰਕੇ ਆਏ ਹਾਂ ਜੀ, ਕਵਰੇਜ ਕਰਕੇ ਆਏ ਹਾਂ, ਉੱਥੇ ਉਹਨਾਂ ਨੇ ਕਿਹਾ ਜੀ ਹਰ ਵਾਰ ਕੈਂਡੀਡੇਟ ਬਾਹਰੋਂ ਆਉਂਦਾ ਸੀ, ਇਸ ਵਾਰ ਅਸੀਂ ਲੋਕਾਂ ਦੀ ਮੰਗ ਪੂਰੀ ਕਰਦੇ ਹਾਂ, ਇੱਥੋਂ ਲੋਕਲ ਕੈਂਡੀਡੇਟ ਦੇ ਦਿੱਤਾ। ਅੰਮ੍ਰਿਤਸਰ ਦੇ ਵਿੱਚ ਅਸੀਂ ਕਹਿ ਰਹੇ ਹਾਂ ਜੀ BJP ਨੇ ਕੈਂਡੀਡੇਟ ਤੱਕ ਪੜ੍ਹਿਆ ਲਿਖਿਆ। ਮੇਰਾ ਸਵਾਲ ਇਹ ਹੈ ਕਿ ਕੀ ਵਰਕਰ ਜ਼ਿਆਦਾ ਕਨੈਕਟ ਹੋ ਪਾਉਂਦਾ ਹੈ ਜਾਂ ਜਿਸ ਤਰ੍ਹਾਂ ਹਾਲਾਂਕਿ ਸੰਧੂ ਸਾਹਿਬ ਨੇ ਤਾਂ ਵਿਰੋਧ ਕੀਤਾ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਪੈਰਾਸ਼ੂਟ ਰਾਹੀਂ ਉਮੀਦ ਲੋਕੀ ਉਹਨਾਂ ਦਾ ਕਰਦੇ ਨੇ ਕਿ ਇੱਕ ਆਫੀਸਰ ਟਾਈਪ, ਕਿਉਂਕਿ ਲੋਕਾਂ ਨੇ ਹਰਦੀਪ ਸਿੰਘ ਪੁਰੀ ਉਹਨਾਂ ਨੂੰ ਵੀ ਐਕਸੈਪਟ ਨਹੀਂ ਸੀ ਕੀਤਾ, ਜੇਟਲੀ ਸਾਹਿਬ ਨੂੰ ਵੀ ਐਕਸੈਪਟ ਨਹੀਂ ਸੀ ਕੀਤਾ, ਤਾਂ ਕੀ ਸੰਧੂ ਸਾਹਿਬ ਨੂੰ ਕੀ ਉਸ ਤਰ੍ਹਾਂ ਐਕਸੈਪਟ ਕਰ ਪਾਉਣਗੇ ਔਰ ਕੀ ਉਹ ਕਨੈਕਟ ਕਰ ਪਾ ਰਹੇ ਨੇ ਲੋਕਾਂ ਨਾਲ?
ਨਹੀਂ, ਇਹ ਕਹਿਣਾ ਕਿ ਐਕਸੈਪਟ ਕਰ ਪਾਉਣਗੇ, ਇਹ ਗਲਤ ਸਵਾਲ ਹੈ। ਉਹ ਅੱਗੇ ਹੀ ਐਕਸੈਪਟਡ ਨੇ ਪਾਰਟੀ ਨੂੰ, ਤਾਂ ਹੀ ਪਾਰਟੀ ਨੇ ਉਹਨਾਂ ਨੂੰ, ਪਹਿਲੀ ਗੱਲ ਤਾਂ ਮੈਂ ਲੋਕਾਂ ਦੇ ਆਉਣਾ, ਪਹਿਲਾਂ ਤਾਂ ਪਾਰਟੀ ਦੀ ਗੱਲ ਕਰੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਵਾਲਿਆਂ ਨੇ ਵੀ ਕਿਹਾ, ਤੋ ਉਹ ਪਾਰਟੀ ਦੇ ਇੱਕ ਐਕਸੈਪਟਡ ਚਿਹਰਾ ਨੇ, ਇੱਕ ਪੜ੍ਹਾ ਲਿਖਿਆ ਚਿਹਰਾ ਨੇ, ਇੱਕ ਅੱਛੀ ਸੂਝਵਾਨ ਚਿਹਰਾ ਨੇ, ਇਸ ਲਈ ਉਹਨਾਂ ਨੂੰ ਉਤਾਰਿਆ ਗਿਆ ਹੈ। ਔਰ ਅੰਮ੍ਰਿਤਸਰ ਵੀ ਪੜ੍ਹੇ ਲਿਖਿਆਂ ਦਾ ਸ਼ਹਿਰ ਹੈ ਔਰ ਅੰਮ੍ਰਿਤਸਰ ਵੀ ਇਹ ਚਾਹੁੰਦਾ ਹੈ ਕਿ ਸਾਡੇ ਕੋਲ ਇੱਕ ਐਸਾ ਨੇਤਾ ਆਵੇ ਜਿਹੜਾ ਸਾਡੇ ਬੱਚਿਆਂ ਦਾ, ਜਿਹੜੇ ਸਾਡੇ ਸ਼ਹਿਰ ਦਾ, ਜਿਹੜਾ ਸਾਡੇ ਪੂਰੀ ਫੈਮਲੀਆਂ ਦਾ ਧਿਆਨ ਰੱਖ ਸਕੇ, ਉਹਨਾਂ ਦੀ ਤਰੱਕੀ ਦੇ ਬਾਰੇ ਸੋਚ ਸਕੇ ਔਰ ਤਰੱਕੀ ਲਿਆ ਸਕੇ। ਤਰਨਜੀਤ ਸਿੰਘ ਸੰਧੂ, ਮੈਂ ਅਸ਼ੋਰ ਕਰਦਾ, ਜੇ ਆਪਾਂ ਉਹਨਾਂ ਨੂੰ ਇੱਥੋਂ MP ਬਣਾ ਕੇ ਭੇਜਦੇ ਹਾਂ, ਉਹਨਾਂ ਦਾ ਮਿਨਿਸਟਰ ਬਣਨਾ ਆਲਮੋਸਟ ਯਕੀਨਨ ਹੈ, ਕਿਉਂਕਿ ਅੱਛੇ ਪੜ੍ਹੇ ਲਿਖੇ ਕੈਂਡੀਡੇਟ ਨੇ ਔਰ ਉਹ ਅੰਮ੍ਰਿਤਸਰ ਦੀ ਸੇਵਾ ਇੱਕ ਦੂਰ ਦ੍ਰਿਸ਼ਟੀ ਦੇ ਨਾਲ, ਇੱਕ ਵਿਜ਼ਨ ਦੇ ਨਾਲ ਕਰ ਸਕਣਗੇ। ਔਰ ਉਹਨਾਂ ਦੀ ਇੱਕ ਬੜੀ ਅੱਛੀ ਵਿਜ਼ਨ ਹੈ ਅੰਮ੍ਰਿਤਸਰ ਦੇ ਲਈ ਕਿ ਜਿੰਨਾ ਵੀ ਤੁਸੀਂ ਇਨਫਰਾਸਟ੍ਰਕਚਰ ਦੇਖੋ, ਸੀਵੇਜ ਦੇਖੋ, ਸੜਕਾਂ ਦੇਖੋ, ਲਾਈਟਿੰਗ ਦੇਖੋ, ਲਾਅ ਐਂਡ ਆਰਡਰ ਦੇਖੋ, ਸਭ ਦੇ ਉੱਤੇ ਵੱਡਾ ਪੈਕੇਜ ਲਿਆਉਣਾ ਕੋਈ 100-200 ਕਰੋੜ ਰੁਪਏ ਦਾ ਨਹੀਂ, ਮੈਨੂੰ ਤਾਂ ਲੱਗਦਾ ਕਿ ਘੱਟੋ ਘੱਟ ਅਸੀਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕਹਾਂਗੇ 5-10 ਸਾਲ ਦੇ ਲਈ ਸਾਨੂੰ 10,000 ਕਰੋੜ ਰੁਪਏ ਦਾ ਪੈਕੇਜ ਦਿਓ, ਕਿਉਂਕਿ ਅੰਮ੍ਰਿਤਸਰ ਸਿੱਖਾਂ ਦਾ ਇੱਕ ਕੈਪੀਟਲ ਸਿਟੀ ਹੈ ਔਰ ਉਹ ਇਹ ਡਿਜ਼ਰਵ ਕਰਦਾ ਹੈ ਐਸਾ ਹੀ ਵਰਲਡ ਕਲਾਸ ਇਨਫਰਾਸਟ੍ਰਕਚਰ। ਤਾਂ ਇਸ ਲਈ ਅੱਛੇ ਦਿਨ ਆਣੇ ਵਾਲੇ ਹੈ, ਇਹ ਮੈਂ ਕਹਿ ਸਕਦਾ ਹਾਂ ਜੀ।
ਲੋਕ ਐਕਸੈਪਟ ਕਰਨਗੇ।
ਹਾਂਜੀ,
ਰਾਜੂ ਜੀ, ਮੇਰੇ ਇੱਕ ਦੋ ਛੋਟੇ ਛੋਟੇ ਸਵਾਲ, ਜਿਹੜਾ ਕਿਸਾਨਾਂ ਦੀ ਗੱਲ ਆਪਾਂ ਅੱਗੇ ਵੀ ਕਰ ਸਕੇ, ਬਟ ਇਸ ਦੇ ਵਿੱਚ ਮੈਂ ਚਾਹੁੰਦਾ ਕਿ ਜਿਵੇਂ ਇੱਕ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਨੇ ਕਿਹਾ ਸੀ ਕਿ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇ ਵਿੱਚ ਜੇ ਤੁਸੀਂ ਕਿਸੇ ਗੱਲ ਨਾਲ ਸਹਿਮਤ ਨਹੀਂ ਹੋ ਤਾਂ ਤੁਸੀਂ ਸਾਨੂੰ ਵੋਟ ਨਾ ਦਿਓ, ਠੀਕ ਹੈ। ਬਟ ਜਿਵੇਂ ਵਿਰੋਧ ਕਈ ਜਗ੍ਹਾ ਕਰਦੇ, ਜਿੱਦਾਂ ਹਰਿਆਣੇ 'ਚ ਕੱਲ੍ਹ ਹਿੰਸਕ ਟਕਰਾਅ ਬਣ ਗਿਆ ਜੀ, ਉੱਥੇ BJP ਦੇ ਕਿਸੇ ਆਗੂ ਦੇ, ਜੇ ਦੋਵੇਂ ਪਾਸੋਂ ਉਹ ਜੇ BJP ਦੇ ਵਰਕਰ ਵੀ ਹਿੰਸਕ ਹੋ ਜਾਣ, ਜਿਵੇਂ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਇੰਸੀਡੈਂਟ ਹੋਇਆ, ਤਾਂ ਅਜਿਹੇ ਦੇ ਵਿੱਚ ਜੇਕਰ ਜੇ ਤੁਹਾਡੇ ਨਾਲ ਨਹੀਂ ਸਹਿਮਤ ਤਾਂ ਤੁਸੀਂ ਨਾ ਵੋਟ ਦਿਓ, ਇਸ ਗੱਲ ਨਾਲ ਤੁਸੀਂ ਵੀ ਸਹਿਮਤ, ਬਟ ਹਿੰਸਕ ਨਹੀਂ ਹੋਣਾ ਚਾਹੀਦਾ। ਇਸ ਦੇ ਪਿੱਛੇ ਕੀ ਕਹਿਣਾ ਚਾਹੁੰਦੇ ਕਿ ਜਿਵੇਂ ਕਿਸਾਨਾਂ ਦਾ ਵਾ ਲਗਾਤਾਰ ਵਿਰੋਧ ਕਰ ਰਹੇ ਨੇ, ਕਿ ਕਿਸ ਤਰ੍ਹਾਂ ਬੈਠ ਕੇ ਗੱਲਬਾਤ ਹੋਣੀ ਚਾਹੀਦੀ, ਜਾਂ ਜੇਕਰ ਉਹ ਵਿਰੋਧ ਕਰਦੇ ਨੇ ਠੀਕ ਆ, ਉਹ ਆਪਣਾ ਵਿਰੋਧ ਕਰਨ, ਤੁਸੀਂ ਆਪਣਾ ਪ੍ਰਚਾਰ ਕਰਕੇ ਨਿਕਲ ਜਾਓ, ਟਕਰਾਅ ਵਾਲੀ ਸਥਿਤੀ ਨਾ ਬਣੇ?
ਇਹ ਤਾਂ ਕਿਸਾਨ ਲੀਡਰਾਂ ਨੂੰ ਵੀ ਖੁਦ ਹੀ ਸੋਚਣਾ ਚਾਹੀਦਾ ਜੀ, ਔਰ ਉਹ ਕਾਫੀ ਟਾਈਮ ਤੋਂ ਆਪਣਾ ਇਸ ਐਜੀਟੇਸ਼ਨ 'ਤੇ ਨੇ, ਉਹਨਾਂ ਦੀ ਕੋਈ ਮੰਗਾਂ ਨੇ।
BJP ਹਮੇਸ਼ਾ ਹੀ, ਕਿਉਂਕਿ ਤੁਸੀਂ ਦੇਖਿਆ ਹੋਗਾ ਕਿ ਮੋਦੀ ਜੀ ਨੇ ਕਿਹਾ ਕਿ ਮੇਰੇ ਲਈ ਚਾਰ ਜਿਹੜੀਆਂ ਜਾਤੀਆਂ ਨੇ, ਕਾਸਟ ਨੇ, ਉਹਦੇ ਵਿੱਚ ਉਹਨਾਂ ਨੇ ਇੱਕ ਕਿਸਾਨ ਨੂੰ, ਇੱਕ ਗਰੀਬ ਨੂੰ, ਇੱਕ ਮਹਿਲਾ ਨੂੰ ਔਰ ਇੱਕ ਨੌਜਵਾਨ ਨੂੰ ਇਹ ਗਿਣਿਆ। ਸੋ ਕਿਸਾਨ ਦੇ ਲਈ ਉਹਨਾਂ ਮੋਦੀ ਜੀ ਦੇ ਮਨ 'ਚ ਬਹੁਤ ਜ਼ਿਆਦਾ ਹਮਦਰਦੀ ਹੈ ਔਰ ਉਹ ਹਮੇਸ਼ਾ ਹੀ ਉਹਨਾਂ ਦੇ ਹਿੱਤ ਵਿੱਚ ਸੋਚਦੇ ਨੇ। ਪਰ ਜੇ ਕੋਈ ਮਨ ਮਿਲਾਟ ਨਹੀਂ ਹੈ, ਜੇ ਕੋਈ ਡਿਫਰੈਂਸਸ ਆਫ ਓਪੀਨੀਅਨ ਹੈਗੇ ਨੇ, ਉਹਨਾਂ ਨੂੰ ਡੈਮੋਕ੍ਰੇਸੀ ਦੇ ਵਿੱਚ ਡਾਇਲੌਗ ਦੇ ਨਾਲ ਹੀ ਸੁਲਝਾਇਆ ਜਾ ਸਕਦਾ ਹੈ ਔਰ ਉਹ ਆਪਣਾ ਜਿਹੜਾ ਏਜੰਡਾ ਹੈ, ਆਪਣੀ ਜਿਹੜੀ ਮੰਗ ਹੈ, ਉਹ ਪੋਲੀਟੀਕਲੀ ਲੋਕਾਂ ਦੇ ਅੱਗੇ ਰੱਖਣ। ਸਾਨੂੰ ਆਪਣਾ ਜਿਹੜਾ ਉਹ ਸਾਨੂੰ ਦੱਸਣ ਦੀ ਪੂਰੀ ਦੀ ਪੂਰੀ ਖੁੱਲ੍ਹ ਹੋਣੀ ਚਾਹੀਦੀ, ਉਹ 'ਚ ਕੋਈ ਵਿਘਨ ਜਾਂ ਵਾਇਲੈਂਸ ਨਹੀਂ ਹੋਣੀ ਚਾਹੀਦੀ।
ਦੱਸਣ ਦੇਣ। ਬਿਲਕੁਲ।
ਡੈਮੋਕ੍ਰੇਸੀ ਵਿੱਚ ਲੋਕ ਮਾਲਿਕ ਨੇ, ਜਿਨ੍ਹਾਂ ਨੂੰ ਜਿਹਦੀ ਗੱਲ ਪਸੰਦ ਆਏਗੀ, ਅਪੀਲ ਕਰੇਗੀ, ਉਹਦੇ ਲਈ ਉਹ ਵੋਟ ਕਰਨਗੇ। ਇਹ ਇਸੇ ਤੇ ਸਾਨੂੰ ਕੰਮ ਕਰਨਾ ਚਾਹੀਦਾ ਹੈ ਜੀ।
ਰਾਜੂ ਜੀ, ਇੱਕ ਕਿਉਂਕਿ ਤੁਸੀਂ ਗੌਰਮੈਂਟ ਦਾ ਹਿੱਸਾ ਰਹੇ ਹੋ, ਮੈਂ ਤਾਂ ਸਵਾਲ ਵੀ ਨਾ, ਆਮ ਤੌਰ ਤੇ ਕਿਹਾ ਜਾਂਦਾ ਜੀ ਜੇਕਰ ਹੁਣ ਸਰਕਾਰ BJP ਦੀ ਬਣ ਗਈ, ਸੰਵਿਧਾਨ ਚੇਂਜ ਕਰ ਦੇਣਗੇ ਜੀ ਇਹ, ਔਰ is it possible? ਔਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ, ਕੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਕੋਈ ਵੀ ਉੱਠ ਕੇ ਜਿਹੜਾ 400 ਪਾਰ ਦਾ ਕਹਿ ਰਹੇ ਨੇ, ਇਹਨਾਂ ਨੂੰ 2/3 ਬਹੁਮਤ ਚਾਹੀਦਾ ਹੈ, ਇਸ ਕਰਕੇ ਮੰਗ ਰਹੇ ਨੇ ਕਿ ਇਹ ਬਾਅਦ ਦੇ ਵਿੱਚ ਸੰਵਿਧਾਨ ਵਾਲੇ ਪਾਸੇ ਹੋ ਜਾਣਗੇ, ਇਸ ਨੂੰ ਲੈ ਕੇ ਇਸ ਦੋਸ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਮੋਦੀ ਜੀ ਇੱਕ ਐਸੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਜਦੋਂ ਪਾਰਲੀਮੈਂਟ 'ਚ ਪਹਿਲੀ ਵਾਰੀ ਪ੍ਰਧਾਨ ਮੰਤਰੀ ਬਣ ਕੇ ਗਏ, ਉਹਨਾਂ ਨੇ ਮੱਥਾ ਟੇਕਿਆ, ਉਹਨਾਂ ਨੇ ਸ਼ਪਥ ਵੀ ਜਿਹੜੀ ਲਈ, ਕਨਸਟੀਟਿਊਸ਼ਨ ਤੇ ਹੱਥ ਤੇ ਰੱਖ ਕੇ ਕਿਹਾ ਕਿ ਇਹ ਮੇਰੀ ਗੀਤਾ ਹੈ।
ਜੀ।
ਉਸ ਤੋਂ ਬਾਅਦ 26 ਨਵੰਬਰ ਨੂੰ ਜਦੋਂ ਆਪਣਾ ਓਰੀਜਨਲੀ 1949 ਦੇ ਵਿੱਚ ਜਦੋਂ ਤਿਆਰ ਹੋਇਆ ਕਨਸਟੀਟਿਊਸ਼ਨ, ਉਹਨਾਂ ਨੇ ਅੰਬੇਦਕਰ ਜੀ ਦੇ ਨਾਲ ਮਿਲਾ ਕੇ ਉਹਨੂੰ ਕਨਸਟੀਟਿਊਸ਼ਨ ਡੇ ਡਿਕਲੇਅਰ ਕਰਵਾਇਆ। ਜਿਸ ਤਰੀਕੇ ਦੀ ਆਦਰ ਉਹਨਾਂ ਨੂੰ ਅੰਬੇਦਕਰ ਜੀ ਲਈ ਹੈ, ਜਿਸ ਤਰੀਕੇ ਦਾ ਆਦਰ ਉਹਨਾਂ ਨੂੰ ਆਪਣੇ ਕਨਸਟੀਟਿਊਸ਼ਨ ਲਈ ਹੈ, ਇਸ ਦੀ ਨਾਮੁਮਕਿਨ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਅਨਕਨਸਟੀਟਿਊਸ਼ਨਲ ਜਾਂ ਅਨਡੈਮੋਕ੍ਰੈਟਿਕ ਕਿਸੇ ਤਰੀਕੇ ਦਾ, ਕਿਉਂਕਿ ਜੇ ਤੁਸੀਂ congress ਦਾ ਖੁਦ ਦੇਖੋ ਤੇ ਜਿਹੜੇ 70 ਸਾਲਾਂ ਦੇ ਵਿੱਚ ਘੱਟੋ ਘੱਟ ਜਿਹੜੀਆਂ 100 ਅਮੈਂਡਮੈਂਟਸ ਨੇ, ਉਹ congress ਨੇ ਕੀਤੀਆਂ ਸਰਕਾਰ 'ਚ ਰਹਿ ਕੇ। ਤੇ ਜੇ ਕੋਈ ਮਾੜੀ ਮੋਟੀ ਜ਼ਰੂਰਤ ਹੈ ਲੋਕਾਂ ਦੇ ਹਿੱਤ ਦੇ ਲਈ ਅਮੈਂਡਮੈਂਟ, ਉਹ ਹਰ ਸਰਕਾਰ ਦਾ ਆਪਣਾ ਕਰਦੇ, ਕਿਉਂਕਿ ਕਨਸਟੀਟਿਊਸ਼ਨ ਦੇ ਵਿੱਚ ਹੀ ਲਿਖਿਆ ਹੋਇਆ ਕਿ ਤੁਸੀਂ ਅਮੈਂਡਮੈਂਟ ਕਰ ਸਕਦੇ ਹੋ।
ਕਰਦੇ ਆ ਚਰਚਾ ਕਰਕੇ ਕਰਦੇ ਆ, ਸਮੇਂ ਦੇ ਹਿਸਾਬ ਨਾਲ।
ਲੇਕਿਨ ਮੈਂ ਕਹਿਣਾ ਕਿ ਜੇ ਕਨਸਟੀਟਿਊਸ਼ਨ ਦਾ ਕੋਈ ਪ੍ਰੋਟੈਕਟਰ ਅੱਜ ਹੈ ਤੇ ਉਹ ਨਰਿੰਦਰ ਮੋਦੀ ਜੀ ਹੀ ਹਨ। ਬਾਕੀ ਸਾਰੇ ਇਸ ਕਨਸਟੀਟਿਊਸ਼ਨ ਨਾਲ ਹੀ ਖੇਲ ਹੀ ਕਰਦੇ ਨੇ।
ਰਾਜੂ ਜੀ, ਕੋਈ ਸੰਗਠਨ ਦੇ ਵਿੱਚ ਗੱਲ ਚੱਲਦੀ ਹੈ ਕਿ ਕਿਸਾਨਾਂ ਦੇ ਨਾਲ ਅਜੇ ਵੀ ਬੈਠ ਕੇ ਗੱਲ ਹੋ ਜੇ? ਜਿਵੇਂ ਤੁਹਾਡੇ ਕੈਂਡੀਡੇਟ ਨੇ, ਜਾਂਦੇ ਨੇ ਲੋਕਾਂ 'ਚੋਂ, ਕਹਿੰਦੇ ਨੇ ਕਿ ਠੀਕ ਆ, ਸਾਨੂੰ ਇੱਕ ਵਾਰੀ ਐਮਪੀ ਬਣਨ ਦਿਓ, ਸਰਕਾਰ ਬਣ ਲੈਣ ਦਿਓ, ਅਸੀਂ ਤੁਹਾਡੀ ਬਹਿ ਕੇ ਗੱਲ ਅਸੀਂ ਕਰਵਾ ਦਾਂਗੇ। ਤਾਂ ਕਿ ਇੱਕ ਵਾਰੀ ਬੈਠ ਕੇ ਕਿਸਾਨ ਜਥੇਬੰਦੀ, ਕਿਉਂਕਿ ਤੁਸੀਂ ਜਨਰਲ ਸੈਕਟਰੀ ਹੋ ਆਰਗੇਨਾਈਜੇਸ਼ਨ ਦੇ ਵਿੱਚ, ਵੀ ਗੱਲਬਾਤ ਹੋ ਜੇ ਔਰ ਇਹ ਜਿਹੜਾ ਪ੍ਰੋਟੈਸਟ ਵਾਲੇ ਰਸਤੇ ਨਾ ਅਮਨ ਸ਼ਾਂਤੀ ਨਾਲ ਵੋਟਾਂ ਪੈ ਜਾਣ, ਉਸ ਤੋਂ ਬਾਅਦ ਬੈਠ ਕੇ ਫਿਰ ਗੱਲ ਜਿਹੜੀ ਆ ਹੋ ਜੇ, ਇਸ ਤਰ੍ਹਾਂ ਦੀ ਕੋਈ ਗੱਲ ਚੱਲ ਰਹੀ ਹੋ ਜਾਂ ਇਸ ਤਰ੍ਹਾਂ ਦੀ ਕੋਈ ਅਪੀਲ ਕਰਨਾ ਚਾਹੁੰਦੇ ਤੁਸੀਂ?
ਨਹੀਂ, ਅਸੀਂ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਵੀ, ਇਹ ਕੋਈ ਇਲੈਕਸ਼ਨ ਮੁੱਦਾ ਨਹੀਂ ਸਾਡੇ ਲਈ, ਅਸੀਂ ਤਾਂ ਇਲੈਕਸ਼ਨਾਂ ਤੋਂ ਪਹਿਲਾਂ ਵੀ ਜਦੋਂ ਇਹਨਾਂ ਨੇ ਕਿਹਾ ਸੀ ਅਸੀਂ ਐਜੀਟੇਟ ਕਰਨਾ ਚਾਹੁੰਦੇ ਹਾਂ, ਦੋ ਮੰਤਰੀ delhi ਤੋਂ ਆ ਕੇ ਚੰਡੀਗੜ੍ਹ ਉਹਨਾਂ ਨੇ ਡਿਪਿਊਟ ਕੀਤੇ ਔਰ ਮਿਲੇ, ਐਗਰੀਕਲਚਰ ਮਿਨਿਸਟਰ ਜੀ ਮਿਲੇ, ਪਿਊਸ਼ ਗੋਇਲ ਜੀ ਮਿਲੇ। ਮੋਦੀ ਜੀ ਦਾ ਜਿਹੜਾ ਦਰਵਾਜ਼ਾ ਔਰ ਦਿਲ ਔਰ ਦਰਵਾਜ਼ਾ ਦੋਨੋਂ ਹੀ ਕਿਸਾਨਾਂ ਲਈ ਹਮੇਸ਼ਾ ਖੁੱਲ੍ਹੇ ਨੇ। ਔਰ ਮੈਂ ਤਾਂ ਅਪੀਲ ਕਰਨਾ ਚਾਹਾਂਗਾ ਕਿਸਾਨ ਭਰਾਵਾਂ ਨੂੰ ਕਿ ਜੇ ਤੁਸੀਂ ਕੁਝ ਚੰਗਾ ਚਾਹੁੰਦੇ ਹੋ ਤੇ ਉਹ ਇਹ ਪ੍ਰਧਾਨ ਮੰਤਰੀ ਹੈ ਜਿਹੜਾ ਤੁਹਾਡੇ ਹਿੱਤ ਦੇ ਵਿੱਚ ਹਮੇਸ਼ਾ ਹੀ ਫੈਸਲਾ ਲੈਣਗੇ। ਆਓ ਆਪਾਂ ਬੈਠ ਕੇ ਗੱਲ ਕਰੀਏ ਔਰ ਇੱਕ ਡੈਮੋਕ੍ਰੇਸੀ ਦੇ ਵਿੱਚ ਡਾਇਲੌਗ, ਵਾਰਤਾਲਾਪ ਤੋਂ ਜ਼ਿਆਦਾ ਕੋਈ ਵੀ ਇਫੈਕਟਿਵ ਹੋਰ ਕੋਈ ਤਰੀਕਾ ਹੈ ਨਹੀਂ ਹੈ ਔਰ ਕੰਟੀਨਿਊਸ ਐਜੀਟੇਸ਼ਨ ਦਾ ਵੀ ਕੋਈ ਫਾਇਦਾ ਨਹੀਂ ਹੈ। ਕਿਸੇ ਨਾ ਕਿਸੇ ਚੀਜ਼ ਦੀ ਨੱਕੀ ਕਰ ਲੈਣੀ ਚਾਹੀਦੀ ਹੈ। ਅਸੀਂ ਬੈਠਣ ਨੂੰ ਤਿਆਰ ਹਾਂ, ਗੱਲ ਕਰਨ ਨੂੰ ਤਿਆਰ ਹਾਂ। ਅੱਜ ਵੀ ਸਰਕਾਰ ਮੋਦੀ ਜੀ ਦੀ ਹੈ, ਕੱਲ੍ਹ ਨੂੰ ਵੀ ਸਰਕਾਰ ਮੋਦੀ ਜੀ ਦੀ ਹੈ। ਜੋ ਚਾਹੁੰਦੇ ਨੇ ਕਿਸਾਨ, ਆ ਕੇ ਗੱਲ ਕਰ ਸਕਦੇ ਨੇ।
ਕਾਫੀ ਕੌਨਫੀਡੈਂਟ ਹੋ ਤੁਸੀਂ, ਹੈ ਨਾ?
ਮੇਰਾ ਕੌਨਫੀਡੈਂਸ ਜੀ ਲੋਕਾਂ ਤੋਂ ਹੀ ਆਉਂਦਾ, ਰੋਜ਼ ਜਾਈਦਾ, ਆਸ਼ੀਰਵਾਦ ਦਿੰਦੇ ਨੇ ਸਾਨੂੰ ਔਰ ਇਹ ਕਹਿੰਦੇ ਨੇ ਜੀ ਕਿ ਮੋਦੀ ਜੀ ਆ ਰਹੇ ਨੇ ਤੇ ਅਸੀਂ ਦਬਾ ਕੇ ਕੰਮ ਕਰ ਰਹੇ ਹਾਂ।
ਇੱਕ ਕਿਉਂਕਿ ਸਾਰਾ ਪ੍ਰੋਗਰਾਮ ਤੁਸੀਂ ਬਣਾਉਣਾ ਹੈ, ਅਜੇ ਤੱਕ ਚਲੋ it's too early ਕਿਉਂਕਿ ਅਖੀਰਲੇ ਪੜਾਅ 'ਚ ਨੇ, ਬਟ ਕੋਈ ਡਿਸਾਈਡ ਕੀਤਾ ਹੈ ਕਿ ਕਿਸ ਕਿਸ ਜਗ੍ਹਾ ਅਜੇ ਜਿਹੜੀਆਂ ਨੇ ਰੈਲੀਆਂ? ਕਿਉਂਕਿ ਖਡੂਰ ਸਾਹਿਬ ਵੀ ਤਾਂ ਤੁਸੀਂ ਦੇਖ ਰਹੇ ਹੋ, ਜਲੰਧਰ ਵੀ, ਤਾਂ ਮੋਦੀ ਜੀ, ਅਮਿਤ ਸ਼ਾਹ ਜੀ ਜਾਂ ਹੋਰ ਲੀਡਰ ਸਾਹਿਬਾਨ ਕਿਸ ਕਿਸ ਜਗ੍ਹਾ ਔਰ ਕਿਸ ਜਗ੍ਹਾ ਦੀ ਡਿਮਾਂਡ ਜ਼ਿਆਦਾ? ਮੈਂ ਤਾਂ ਪੁੱਛ ਰਿਹਾ ਕਿ ਲੋਕਾਂ ਤੁਸੀਂ ਜਾਂਦੇ ਹੋ, ਲੋਕ ਕਹਿੰਦੇ ਨੇ ਕਿ ਸਾਡੇ ਇੱਥੇ ਕਰਵਾਓ ਰੈਲੀ, ਪੇਂਡੂ ਖੇਤਰ 'ਚ ਹੋਣੀ ਚਾਹੀਦੀ ਹੈ ਜਾਂ ਸ਼ਹਿਰੀ ਖੇਤਰ ਦੇ ਵਿੱਚ, ਇਸ ਕਰਕੇ ਪੁੱਛ ਰਿਹਾ ਮੈਂ।
ਨਹੀਂ, ਸਾਨੂੰ ਤਾਂ ਇਹ ਬੜੀ ਹੁਣ ਮੁਸ਼ਕਿਲ ਹੋ ਰਹੀ ਹੈ ਕਿਉਂਕਿ ਹਰ ਜਗ੍ਹਾ ਤੋਂ 13 ਦੇ 13 ਲੋਕ ਸਭਾ ਔਰ ਲੋਕ ਸਭਾ ਦੇ ਵਿੱਚ ਹਰ ਵਿਧਾਨ ਸਭਾ ਤੋਂ ਸਾਈਜ਼ ਤੋਂ ਹਰ ਸ਼ਹਿਰ ਤੋਂ ਇੱਕੋ ਇੱਕ ਡਿਮਾਂਡ ਆਉਂਦੀ ਹੈ ਕਿ ਮੋਦੀ ਜੀ ਕਬ ਆ ਰਹੇ ਹੈ।
ਜਗ੍ਹਾ ਦੇ ਓਕੇ।
ਤੇ ਅਸੀਂ ਇਹ ਡਿਮਾਂਡ, ਲੋਕਾਂ ਦਾ ਇਹ ਚਾਅ, ਲੋਕਾਂ ਦੀ ਇਹ ਸਦਭਾਵਨਾ ਸਾਰੀ ਮੋਦੀ ਜੀ ਤੱਕ ਪਹੁੰਚਾ ਰਹੇ ਹਾਂ। ਅਸੀਂ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਲਾਸਟ ਫੇਜ਼ ਦੇ ਵਿੱਚ ਮੈਕਸੀਮਮ ਟਾਈਮ ਸਾਨੂੰ ਪੰਜਾਬ 'ਚ ਦੇਣ ਔਰ ਮੈਂ ਯਕੀਨਨ ਇਹ ਹੋਪ ਕਰਦਾ ਕਿ ਉਹ ਐਕਸਪੈਕਟਡ ਤੋਂ ਜ਼ਿਆਦਾ ਟਾਈਮ ਪੰਜਾਬ ਲਈ ਦੇਣਗੇ। ਸੋ ਸਾਨੂੰ ਆਪਣੇ ਪੰਜਾਬ ਦੀ ਧਰਤੀ ਤੇ ਮੋਦੀ ਜੀ ਦੇ ਮਿਲਣਾ, ਦਿਖਣਾ, ਸੁਣਨਾ।
ਕਿੰਨੀਆਂ ਸੀਟਾਂ ਸਰ ਪੰਜਾਬ ਦੇ ਵਿੱਚ BJP ਦੇ ਤੁਸੀਂ ਦੇ ਦਿਓ ਔਰ ਮੁਕਾਬਲਾ ਕਰਨਾ, ਇੱਕ ਓਪੋਨੈਂਟ ਦੱਸਣਾ ਕਿਸ ਨਾਲ ਹੈ, ਆਮ ਆਦਮੀ ਪਾਰਟੀ, congress ਜਾਂ ਅਕਾਲੀ ਦਲ, ਔਰ ਸੀਟਾਂ ਕਿੰਨੀਆਂ BJP ਨੂੰ ਦੇ ਦਿਓ?
ਨਹੀਂ, ਦੇਖੋ, ਮੁਕਾਬਲਾ ਹੈ ਨਹੀਂ ਹੈ ਨਾ, ਤੇ ਮੈਂ ਕਿਵੇਂ ਕਹਾਂ ਓਪੋਨੈਂਟ ਹੈਗੇ?
ਮੁਕਾਬਲਾ ਹੈ ਨਹੀਂ ਕਿਸੇ ਨਾਲ
ਮੁਕਾਬਲਾ ਹੈ ਨਹੀਂ ਹੈ, ਕਿਉਂਕਿ BJP ਹੀ ਇੱਕ ਪੇ ਇੱਕ ਹੀ ਅਕੇਲਾ ਸਭ ਪੇ ਭਾਰੀ। ਇਹਦੇ 'ਚ ਕੋਈ ਫੈਕਟ ਜਾਂ ਇਹਦੇ 'ਚ ਕੋਈ ਸ਼ੱਕ ਦੀ ਗੱਲ ਨਹੀਂ ਇਸ ਫੈਕਟ ਦੇ ਵਿੱਚ, ਕਿਉਂਕਿ there is no contest at all. Congress ਬਿਲਕੁਲ ਜਿੱਦਾਂ ਰੇਤ ਦਾ ਘਰ ਹੁੰਦਾ, ਉੱਦਾਂ ਖਿੰਡਰੀ ਪਈ ਹੈ। ਆਪ ਦੇ ਜਿਹੜੇ ਲੀਡਰ ਨੇ, ਉਹ ਕਰਪਸ਼ਨ 'ਚ ਜੇਲ੍ਹਾਂ 'ਚ ਪਏ ਹੋਏ ਨੇ। ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਹੈ ਕਿ ਇੱਕ ਉਹ ਫੈਮਿਲੀ ਪਾਰਟੀ ਹੈ, ਲੋਕਾਂ ਨੂੰ ਉਹਦੇ 'ਤੇ ਵਿਸ਼ਵਾਸ ਉੱਠ ਚੁੱਕਾ ਹੈ। So only party in contest is BJP ਜੀ।
BJP. ਕਿੰਨੀਆਂ ਸੀਟਾਂ 13 ਚੋਂ?
13 ਚੋਂ 13 ਜੀ।
ਤਾਂ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸ਼੍ਰੀ Jagmohan Singh Raju ਜੀ ਤਾਂ ਬੜੇ ਕੌਨਫੀਡੈਂਟ ਨੇ ਔਰ ਵੱਡੀ ਗੱਲ ਇਹ ਕਿ 13 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਕੰਮ ਭਾਵੇਂ ਕਰ ਰਹੇ ਨੇ, ਪਰ ਐਜ਼ ਏ ਜਨਰਲ ਸੈਕਟਰੀ ਇਹ ਅੰਮ੍ਰਿਤਸਰ ਸਾਹਿਬ, ਕਿਉਂਕਿ ਅੰਮ੍ਰਿਤਸਰ ਤੋਂ ਖੁਦ ਇਹਨਾਂ ਨੇ ਈਸਟ ਹਲਕੇ ਤੋਂ ਚੋਣ ਲੜੀ ਸੀ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਖਿਲਾਫ, ਖਡੂਰ ਸਾਹਿਬ ਤੇ ਜਲੰਧਰ ਦੀ ਜ਼ਿੰਮੇਵਾਰੀ ਇਹ ਨਿਭਾ ਰਹੇ ਨੇ ਔਰ ਲਗਾਤਾਰ ਵਰਕਰਾਂ ਦੇ ਵਿੱਚ ਨੇ। ਸਾਬਕਾ IAS ਅਧਿਕਾਰੀ, ਆਪਣੀ ਗੱਲ ਰੱਖਣ ਦੇ ਵਿੱਚ ਜਿਹੜੇ ਨੇ ਮਾਹਰ ਮੰਨੇ ਜਾਂਦੇ ਨੇ ਔਰ ਲਗਾਤਾਰ ਪ੍ਰਚਾਰ ਕਰ ਰਹੇ ਨੇ ਔਰ ਇੱਕ ਦਾਅਵਾ ਇਹਨਾਂ ਦਾ ਇਹੋ ਹੀ ਹੈ ਕਿ ਭਾਰਤੀ ਜਨਤਾ ਪਾਰਟੀ 13 ਦੀਆਂ 13 ਸੀਟਾਂ ਪੰਜਾਬ ਦੇ ਵਿੱਚੋਂ ਜਿੱਤੇਗੀ। ਔਰ ਵੱਡੀ ਗੱਲ ਉਹਨਾਂ ਨੇ ਕਹੀ ਹੈ ਕਿ ਹਰ ਲੋਕ ਸਭਾ ਕਨਸਟੀਚੁਐਂਸੀ ਤੇ ਹਰ ਵਿਧਾਨ ਸਭਾ ਦੇ ਵਿੱਚੋਂ ਡਿਮਾਂਡ ਆ ਰਹੀ ਹੈ, ਕਿਉਂਕਿ ਜਨਰਲ ਸੈਕਟਰੀ ਹੋਣ ਦੇ ਨਾਤੇ ਜਿਹੜੇ ਮੋਦੀ ਜੀ ਦੀਆਂ ਜਾਂ ਹੋਰ ਪਾਰਟੀ ਲੀਡਰਸ਼ਿਪ ਦੀਆਂ ਰੈਲੀਆਂ ਹੋਣੀਆਂ ਨੇ, ਉਹਨਾਂ ਦੀ ਵੀ ਜਿਹੜੀ ਰਾਜੂ ਜੀ ਨੇ ਹੀ ਸਾਰੀ ਦੇਖ ਰੇਖ ਕਰਨੀ ਹੈ ਤੇ ਡਿਮਾਂਡ ਇਹਨਾਂ ਕੋਲ ਕਾਫੀ ਆ ਰਹੀ ਹੈ ਕਿ ਮੋਦੀ ਜੀ ਦੀਆਂ ਰੈਲੀਆਂ ਵੱਧ ਤੋਂ ਵੱਧ ਜਿਹੜੇ ਇਹਨਾਂ ਦੇ ਆਗੂ ਨੇ ਲੋਕਾਂ ਦੇ ਕਹਿਣ ਦੇ ਉੱਤੇ ਉਹਨਾਂ ਦੇ ਇਲਾਕਿਆਂ ਦੇ ਵਿੱਚ ਕਰਵਾਈਆਂ ਜਾਣ। ਤਾਂ ਦੇਖਣਾ ਹੋਵੇਗਾ ਹੁਣ ਭਾਰਤੀ ਜਨਤਾ ਪਾਰਟੀ ਆਖਰੀ ਫੇਜ਼ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਕਿਸ ਕਿਸ ਜਗ੍ਹਾ ਦੇ ਉੱਤੇ ਮੋਦੀ ਜੀ ਦੀਆਂ ਰੈਲੀਆਂ ਰਖਵਾਉਂਦੀਆਂ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera TV, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।